ਸਾਤ ਸੰਗਤ ਜੀ ਜੋ ਵੀ ਭਾਦਰੂ ਦੇ ਮਹੀਨੇ ਦੇ ਵਿੱਚ ਮਨੁੱਖ ਬਹੁਤ ਘਬਰਾਉਂਦਾ ਹੈ ਜਿਸ ਜੀਵ ਇਸਤਰੀ ਦਾ ਪਿਆਰ ਪ੍ਰਭੂ ਪਤੀ ਤੋਂ ਬਿਨਾਂ ਕਿਸੇ ਹੋਰ ਨਾਲ ਲੱਗਦਾ ਹੈ ਉਹ ਪਟਕਣਾ ਦੇ ਕਾਰਨ ਜੀਵਨ ਦੇ ਸਹੀ ਰਸਤੇ ਤੋਂ ਖੁੱਜ ਜਾਂਦੀ ਹੈ ਇੱਥੇ ਉਹ ਮਾਲਕ ਪ੍ਰਭੂ ਨੂੰ ਪਤੀ ਕਿਹਾ ਹੈ ਉਹ ਪਰਮੇਸ਼ਰ ਨੂੰ ਪਤੀ ਕਿਹਾ ਗਿਆ ਹੈ ਤੇ ਜਿਹੜੀਆਂ ਜੀਵ ਇਸਤਰੀਆਂ ਉਸ ਪ੍ਰਭੂ ਪਤੀ ਨੂੰ ਛੱਡ ਕੇ ਜਿਹੜੇ ਵੀ ਮਨੁੱਖ ਉਸ ਪਰਮੇਸ਼ਰ ਨੂੰ ਛੱਡ ਕੇ ਹੋਰ ਥਾਂਾਂ ਦੇ ਭਟਕਦੇ ਨੇ ਦੂਜੇ ਪਾਸੇ ਉਹ ਜੀਵ ਫਿਰ ਰਸਤੇ ਤੋਂ ਖੁੰਝੇ ਰਹਿੰਦੇ ਨੇ ਉਹਨਾਂ ਦਾ ਮਨ ਜਿਹੜਾ ਭਟਕਣਾ ਦੇ ਵਿੱਚ ਹੀ ਪਿਆ ਰਹਿੰਦਾ ਹੈ ਉਹ ਭਾਵੇਂ ਲੱਖਾਂ ਹਾਰ ਸ਼ਿੰਗਾਰ ਕਰਨ ਉਹ ਕਿਸੇ ਕੰਮ ਨਹੀਂ ਆਉਂਦੀ। ਉਹ ਮੇ ਜਿੰਨਾ ਮਰਜੀ ਮੇਕਅਪ ਹਾਰ ਸ਼ਿੰਗਾਰ ਆਪਣੇ ਆਪ ਨੂੰ ਸ਼ਿੰਗਾਰ ਲੈਣ। ਪਰ ਜਿਨ੍ਹਾਂ ਨੇ ਆਪਣੇ ਪਤੀ ਪਰਮੇਸ਼ਰ ਨੂੰ ਛੱਡ ਦਿੱਤਾ ਹੈ ਨਾ ਉਹ ਜੀਵ ਇਸਤਰੀਆਂ ਉਹ ਕਿਸੇ ਕੰਮ ਨਹੀਂ ਉਹਨਾਂ ਦੇ ਹਾਰ ਸ਼ਿੰਗਾਰ। ਉਸੇ ਤਰ੍ਹਾਂ ਜਿਨ੍ਹਾਂ ਜੀਵ ਮਨੁੱਖਾਂ ਨੇ ਪ੍ਰਭ ਮਾਲਕ ਨਰਿੰਕਾਰ ਨੂੰ ਸਾਥ ਦਿੱਤਾ ਹੈ ਭੁੱਲ ਗਏ ਉਹਨੂੰ। ਉਹ ਭਾਵੇਂ ਇਹ ਲੱਖਾਂ ਹੀ ਜਿਹੜੇ ਆਹਾਰ ਸ਼ਿੰਗਾਰ ਕਰਨ ਉਹਨਾਂ ਦੇ ਕਿਸੇ ਵੀ ਕੰਮ ਨਹੀਂ ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ ਜਿਨ੍ਹਾਂ ਨੇ ਮਰਨਾ ਵਿਸਾਰ ਦਿੱਤਾ ਹੈ ਭੁੱਲ ਗਏ ਆ ਕਿ ਮਰਨਾ ਵੀ ਇਸ ਸੰਸਾਰ ਨੂੰ ਹੀ ਛੱਡ ਕੇ ਜਾਣਾ ਪਾ ਦੁਏ ਭਰਮ ਪੁਲਾਣੀਆਂ ਭਰਮ ਦੇ ਵਿੱਚ ਭੁੱਲੇ ਹੋਏ ਨੇ ਉਹ ਜੀਵ ਇਸ ਸੰਸਾਰ ਨੂੰ ਹੀ ਸੱਚ ਸਮਝੀ ਬੈਠੇ ਨੇ ਇਥੇ ਖਾਣਾ ਪੀਣਾ ਅਸਨਾ ਸੋਣਾ ਪਰ ਮਰਨਾ ਭੁੱਲੀ ਗਏ ਇਸ ਸੰਸਾਰ ਨੂੰ ਇਹ ਸਰੀਰ ਨੂੰ ਆਪਣਾ ਸਮਝ ਰਹੇ ਨੇ ਇਹ ਘਰ ਨੂੰ ਇਹ ਕੋਠੀਆਂ ਕਾਰਾਂ ਇਹ ਮੰਗਲੇ ਸਾਡੇ ਨੇ ਪਰ ਨਹੀਂ ਕਹਿੰਦੇ ਭਾਤ ਤੂਹੇ ਪਰਮ ਪੁਲਾਣੀਆਂ ਦੂਜੇ ਲਗਾ ਹੀਤ ਲਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੀਤ ਜਦੋਂ ਮਨੁੱਖ ਦਾ ਸਰੀਰ ਇਸ ਵਾਸ ਖਤਮ ਹੁੰਦੀ ਆ ਜੀਵ ਦੇ ਸਾਹ ਖਤਮ ਹੋ ਜਾਂਦੇ ਆ ਜਦੋਂ ਜੀਵ ਮਰ ਜਾਂਦਾ ਹੈ ਉਸ ਵੇਲੇ ਸਾਰੇ ਸਾਖ ਸੰਗੀ ਸਾਥੀ ਆਖਣਗੇ ਕਿ ਇਹ ਹੁਣ ਗੁਜ਼ਰ ਗਿਆ ਲੋਥ ਅਪਵਿੱਤਰ ਪਈ ਹੈ ਇਹਨੂੰ ਛੇਤੀ ਬਾਹਰ ਲੈ ਚਲੋ ਕਹਿੰਦੇ ਕਿ ਲੋਥ ਜਿਹੜੀ ਹੈ ਸਰੀਰ ਆ ਮਨੁੱਖ ਦਾ ਜਦੋਂ ਸਾਹ ਖਤਮ ਹੋ ਜਾਂਦੇ ਨਾ ਇਸ ਸਰੀਰ ਦੇ ਵਿੱਚ ਉਹ ਕਹਿੰਦੇ ਛੇਤੀ ਲੈ ਜਾਈਏ ਜਿਸ ਤਰ੍ਹਾਂ ਦੀਵਾ ਹੁੰਦਾ ਹੈ ਉਹਦੇ ਵਿੱਚ ਬੱਤੀ ਰਹਿੰਦੀ ਹੈ ਉਹਦੇ ਵਿੱਚ ਤੇਲ ਲੈਂਦਾ ਹੈ ਉਹ ਜਗਦਾ ਰਹਿੰਦਾ ਉਸੇ ਤਰ੍ਹਾਂ ਹੀ ਇਹ ਜਿਹੜੇ ਸਵਾਸ ਹਨ ਜਿੰਨਾ ਚਿਰ ਇਹ ਸਰੀਰ ਦੇ ਅੰਦਰ ਚੱਲ ਰਹੇ ਆ ਇਸ ਸੰਸਾਰ ਜਾਂ ਸਾਡਾ ਪਰਿਵਾਰ ਆ ਰਿਸ਼ਤੇਦਾਰ ਆ ਮਿੱਤਰਿਆ ਸਾਖ ਸੰਬੰਧੀ ਆ ਜਦੋਂ ਇਹ ਸਵਾਸਾ ਰੂਪੀ ਧੰਨ ਖਤਮ ਹੁੰਦਾ ਹੈ ਤੇ ਇੱਕ ਦਿਨ ਵੀ ਕੋਈ ਘਰ ਦੇ ਵਿੱਚ ਨਹੀਂ ਰੱਖਦਾ ਕਹਿੰਦੇ ਕਿ ਲੈ ਜਾਏ ਇਹਨੂੰ ਕਾਢੂ ਕਾਢੂ ਵੀ ਕਹਿੰਦੇ ਲੈ ਜੂ ਸੰਚਾਮ ਕਾਟੇ ਦਾ ਸੰਸਕਾਰ ਕਰਦੇ ਹੁ ਸੰਕ ਤੇ ਲੋਥ ਜਿਹੜੀ ਆ ਮੁਸ਼ਕ ਮਾਰ ਰਹੀ ਹੈ ਇਹਦੇ ਅੰਦਰੋਂ ਜਿਹੜਾ ਇਹ ਬਦਬੂ ਆ ਰਹੀ ਆ ਇਹਨੂੰ ਲੈ ਜੂ ਕਾਡੂ ਕਾਡੂ ਇੱਕ ਦਿਨ ਵੀ ਰੱਖਦਾ ਨਹੀਂ ਇਹ ਬਾਡੀ ਨੂੰ ਇਹ ਸਰੀਰ ਨੂੰ ਕੋਈ ਵੀ ਜਿਹੜਾ ਹੈ ਫਿਰ ਇੱਕ ਦਿਨ ਵੀ ਘਰ ਦੇ ਵਿੱਚ ਨਹੀਂ ਇਸ ਤੱਕਦਾ ਉਤੇ ਸੰਸਕਾਰ ਕਰਕੇ ਆ ਜਾਂਦੇ ਨੇ ਸਾੜ ਕੇ ਨੂੰ ਆ ਜਾਂਦੇ ਜਿਹੜੇ ਕਹਿੰਦਾ ਏ ਸਾਥ ਸਮਨ ਦੀ ਇਹ ਰਿਸ਼ਤੇਦਾਰ ਇਹ ਜਿਹੜਾ ਹੈ ਠੋਕ ਠੋਕ ਕੇ ਕਹਿੰਦਾ ਹੈ ਕਿ ਮੇਰੇ ਨਾਲ ਖੜੇ ਨੇ ਪਰ ਕੋਈ ਵੀ ਇਹਦਾ ਸਹਾਈ ਤਾਂ ਨਹੀਂ ਕਰਦਾ ਸੰਗੀ ਸਾਥੀ ਕੋਈ ਵੀ ਇਹਦੀ ਸਹਾਈ ਨਹੀਂ ਖੜਦਾ ਨਾਲ ਨਹੀਂ ਖੜਦਾ ਜਿਤ ਦੇਨ ਦੇਹ ਬਿਨ ਸਸੀ ਤਿਤ ਵੇਲੇ ਕੈਸਨ ਪੀਤ ਕਹਿੰਦੇ ਨੇ ਕਿ ਇਹ ਇਹ ਜੀਵ ਪ੍ਰੇਤ ਬਣ ਚੁੱਕਾ ਹੈ ਇਹ ਤੋਂ ਡਰਦੇ ਹਨ ਜਿੰਨਾ ਧੀਆਂ ਪੁੱਤਰਾਂ ਦੇ ਨਾਲ ਇਸਤਿਹਦਾਰਾਂ ਦੇ ਨਾਲ ਇਹ ਆਪਣੇ ਕਾਰ ਭਿਆਰ ਕਰਦਾ ਸੀ ਜਦੋਂ ਇਹ ਸਾਖ ਖਤਮ ਹੋ ਜਾਂਦੇ ਨੇ ਫਿਰ ਉਹਨੂੰ ਇਹ ਕਹਿੰਦੇ ਪ੍ਰੇਤ ਬਣ ਚੁੱਕਾ ਹੈ ਡਾਦੇ ਨਹੀਂ ਉਤਾਰਉਂਦਾ ਹੈ ਬੱਚਿਆਂ ਨੂੰ ਸੀ ਕਿਨੇ ਦੂਰ ਰੱਖੋ ਜਦੋਂ ਕੋਈ ਇਸ ਜੀਵ ਉਸ ਸਿਰ ਸਿਰ ਸ਼ਰਦਾ ਹੈ ਤੇ ਆਪਾਂ ਕਹਿੰਦੇ ਬੱਚੇ ਡਰ ਜਾਣ ਲੱਗੇ ਫਿਰ ਜੀਵ ਨੂੰ ਜਮਦੂਤ ਜਿੰਦ ਨੂੰ ਫੜ ਕੇ ਅੱਗੇ ਲਾ ਲੈਂਦੀ ਹੈ ਕਿਸੇ ਹੋਰ ਨੂੰ ਇਹ ਭੇਦ ਨਹੀਂ ਦੱਸਦੀ ਕਿ ਕਿੱਥੇ ਲੈ ਚੱਲੇ ਜਮਦੂਤ ਇਹ ਸਰੀਰ ਦੇ ਵਿੱਚੋਂ ਇਹ ਜਿੰਦ ਨੂੰ ਕੱਢ ਲੈਂਦੀ ਆ ਭੇਦ ਨਹੀਂ ਦਿੰਦੀ ਭੇਦ ਚੇਤ ਹਰ ਕਿਸੇ ਨਾਲ ਵਿਰੂ ਜਾਂ ਜੰਮ ਫੜ ਕੇ ਚਲਾਇਆ ਜਦੋਂ ਜੰਮ ਫੜ ਕੇ ਲੈ ਕੇ ਜਾਂਦੇ ਆ ਕਿਸੇ ਨੂੰ ਭੇਦ ਨਹੀਂ ਕਿੱਥੇ ਲੈ ਜਾਂਦੇ ਆ ਇਸ ਜੀਵ ਦੇ ਵਿੱਚੋਂ ਕੱਢਦੇ ਆ ਤੇ ਕਿੱਥੇ ਲੈ ਜਾਂਦੇ ਆ ਇਹ ਜੜੇ ਜਮਦੂਤ ਆ ਇਹ ਫੜ ਕੇ ਜੀਵ ਨੂੰ ਲੈ ਜਾਂਦੇ ਨੇ ਤਸ਼ੱਦਦ ਕਰਦੇ ਨੇ ਮਾਰਕੁੱਟ ਕਰਦੇ ਨੇ ਇਹਨੂੰ ਸਜ਼ਾ ਦਿੰਦੇ ਪਕੜ ਚਲਾਏ ਨੇ ਦੂਤ ਜਮ ਕਿਸੇ ਨਾਲ ਦੇ ਨਹੀਂ ਭੇਤ ਕਿਸੇ ਨੂੰ ਭੇਤ ਨਹੀਂ ਮਿਲਦਾ ਜਮਦੂਤ ਜਦੋਂ ਲੈ ਜਾਂਦੇ ਜੀਵ ਨੂੰ ਕਿੱਥੋਂ ਆਇਆ ਕਿੱਥੇ ਗਿਆ ਜੀਵ ਕਿੱਥੋਂ ਆਉਂਦਾ ਹੈ ਕਿੱਥੇ ਜਾਂਦਾ ਹੈ ਇਹ ਕਿਸੇ ਨੂੰ ਪਤਾ ਨਹੀਂ ਮਿਲਦਾ ਜਿੰਨਾ ਸਾਖ ਸਬੰਧੀਆਂ ਦੇ ਨਾਲ ਸਾਰੀ ਉਮਰ ਬੜਾ ਪਿਆਰ ਬਣਿਆ ਰਹਿੰਦਾ ਉਹ ਪਲ ਵਿੱਚ ਹੀ ਸਾਥ ਛੱਡ ਜਾਂਦੀ ਹੈ ਇੱਕ ਪਲ ਦੇ ਵਿੱਚ ਹੀ ਜੀਵ ਦਾ ਜਿਹੜਾ ਹੈ ਸਾਥ ਛੱਡ ਜਾਂਦੇ ਨੇ ਜਿਹੜੀ ਸਾਖ ਸਬੰਧੀਆਂ ਨੇ ਜਿੰਨਾ ਦੀ ਨਾਲ ਇਹ ਕਹਿੰਦਾ ਹੈ ਬੜਾ ਬੜਾ ਪ੍ਰੇਮ ਹੈ ਬੜਾ ਪ੍ਰੇਮ ਪਿਆਰ ਹੈ ਸ਼ਰਧਾ ਇਹ ਕਾਰਨ ਇਹ ਸਰੀਰ ਨੂੰ ਇਹ ਸੰਸਾਰ ਨੂੰ ਇੱਕ ਸ਼ਿਣ ਦੇ ਵਿੱਚ ਹੀ ਜਿਹੜਾ ਹੈ ਛੱਡ ਕੇ ਚਲੀ ਜਾਂਦੀ ਛੱਡ ਖੜੋਤੇ ਕਿਨੇ ਮਾਹੀ ਜਿਨ ਸਿਓ ਲੱਗਾ ਹੀਤ ਇਹ ਸਰੀਰ ਦੇ ਨਾਲ ਪਰਿਵਾਰ ਦੇ ਨਾਲ ਇੰਨਾ ਪਿਆਰ ਪਾਇਆ ਪ੍ਰੇਮ ਪਾਇਆ ਪਰ ਜਦੋਂ ਇਹ ਨੂੰ ਕੱਢਿਆ ਜਾਂਦਾ ਹੈ ਤੇ ਹੱਡੀਆਂ ਨੂੰ ਤੋੜ ਕੇ ਕੱਢਿਆ ਜਾਂਦਾ ਹੈ ਹੱਡੀਆਂ ਨੂੰ ਭੰਨ ਕੇ ਇਸ ਸਰੀਰ ਦੇ ਵਿੱਚੋਂ ਕੱਢਿਆ ਜਾਂਦਾ ਹੈ ਲਿਜਾਇਆ ਜਾਂਦਾ ਹੈ ਛੱਡ ਖਲੋਤੀ ਖਿਨੇ ਮਾਹੀ ਜੁਲਸੂ ਲੱਗਾ ਹੀਥ ਹੱਥ ਮਰੋੜੇ ਤਨ ਕਪੀ ਸਿਆਉ ਹੋਆ ਸੀਤ ਮੌਤ ਜਦੋਂ ਆਉਂਦੀ ਆ ਨਾ ਇਹ ਦੇਖ ਕੇ ਮਨਕ ਬੜਾ ਬਿਸਥਾਉਂਦਾ ਉਹਦਾ ਸਰੀਰ ਔਖਾ ਹੁੰਦਾ ਹੈ ਉਹ ਕਾਲੀ ਤੋਂ ਚਿੱਟਾ ਪਿਆ ਹੁੰਦਾ ਹੈ। ਕਬਰਾਟ ਨਾਲ ਇੱਕ ਰੰਗ ਆਉਂਦਾ ਹੈ ਇੱਕ ਜਾਂਦਾ ਹੈ। ਜੀਵ ਦਾ ਸਰੀਰ ਜਿਹੜਾ ਹੈ ਚਿੱਟਾ ਪੈ ਜਾਂਦਾ ਹੈ ਜਦੋਂ ਸਮਾਉਂਦਾ। ਇਹ ਜਿੰਦ ਨੂੰ ਅੰਦਰੋਂ ਕੱਢਿਆ ਜਾਂਦਾ ਹੈ ਹੱਡਾਂ ਦੇ ਵਿੱਚੋਂ। ਸਰੀਰ ਦੇ ਵਿੱਚੋਂ ਇਹ ਜਿੰਦ ਨੂੰ ਕੱਢ ਕੇ ਲੈ ਜਾਂਦੇ ਨੇ। ਜਿਵੇਂ ਜਿਸ ਤਰ੍ਹਾਂ ਦੇ ਜੀਵ ਕਰਮ ਕਰਦਾ ਹੈ ਉਹੋ ਜਾਈ ਉਹਨੂੰ ਫਲ ਪ੍ਰਾਪਤ ਹੁੰਦਾ ਹੈ ਇਹ ਸਰੀਰ ਮਨੁੱਖ ਦੇ ਕੀਤੇ ਕਰਮਾਂ ਦਾ ਖੇਤ ਹੈ ਜੋ ਕੁਝ ਮਨੁੱਖ ਇਸ ਵਿੱਚ ਬੀਜਦਾ ਹੈ ਉਹ ਫਸਲ ਵੱਢਦਾ ਹੈ ਜਿਹੀ ਕਰਮ ਕਰਦਾ ਹੈ ਉਹ ਹੀ ਉਹਨੂੰ ਫਲਾਂ ਦੀ ਪ੍ਰਾਪਤੀ ਹੁੰਦੀ ਹੈ ਪਰ ਜਿਹੜਾ ਜੀਵ ਹੈ ਉਸ ਇਹ ਸੰਸਾਰ ਨੂੰ ਇਹ ਸਰੀਰ ਨੂੰ ਇਹ ਆਪਣੇ ਯਾਰਾਂ ਦੋਸਤਾਂ ਨੂੰ ਮਿੱਤਰਾਂ ਨੂੰ ਸਾਥ ਸੰਬੰਧੀਆਂ ਨੂੰ ਛੱਡਣਾ ਨਹੀਂ ਚਾਹੁੰਦਾ ਪਰ ਜਿਹੜੀ ਜਮਦੂਰ ਤੇ ਆਉ ਹੁੰਦੀ ਆ ਉਹ ਫਿਰ ਛਣਾਉਂਦੀ ਆ ਜਾਮਾ ਕੇ ਸਿਰਦੀ ਵਿੱਚ ਡੰਡਾ ਮਾਰਦੀ ਆ ਸੁੱਤੇ ਨੂੰ ਜਗਾਉਂਦੇ ਜਮਗਾ ਡੰਡ ਪੜਿਓ ਸਰ ਉੱਪਰ ਤਪ ਸੂਤ ਤੇ ਜਾਗੇ ਫੇਰੇ ਸੁੱਤਾ ਜਾਗਦਾ ਹੈ ਜਦੋਂ ਜਾਮੇ ਦੇ ਆ ਕੇ ਸ਼ਰੀਰ ਦੇ ਵਿੱਚ ਡੰਡਾ ਮਾਰਦੀ ਨਹੀਂ ਇਹਨੂੰ ਜਗਾਉਂਦੇ ਨੇ ਫੇਰੇ ਜਾਗਦਾ ਫਿਰ ਪਛਤਾਉਂਦਾ ਕਿ ਮੈਂ ਸਾਰੀ ਉਮਰ ਜਿਹੜਾ ਹੈ ਸੰਸਾਰ ਦੇ ਨਾਲ ਪਰਿਵਾਰ ਦੇ ਨਾਲ ਕੁਟੰਬ ਦੇ ਨਾਲ ਹੀ ਜੁੜਿਆ ਰਿਹਾ ਕਬੀਰ ਦੀਨ ਗਵਾਇਆ ਗੁਣੀ ਸਿਉ ਫਿਰ ਕਹਿੰਦਾ ਹੈ ਮੈਂ ਸੰਸਾਰ ਦੇ ਲਈ ਪਰਿਵਾਰ ਦੇ ਲਈ ਇਹ ਕੁਟੰਬ ਦੇ ਲਈ ਸਾਰੀ ਉਮਰ ਲਗਾ ਦਿੱਤੀ ਪਰਿਵਾਰ ਨੂੰ ਪਾਲਣ ਦੇ ਵਿੱਚ ਲੱਗਾ ਰਿਆ ਰਿਸ਼ਤੇਦਾਰਾਂ ਦੇ ਨਾਲ ਯਾਰਾਂ ਦੋਸਤਾਂ ਦੇ ਨਾਲ ਮਿੱਤਰਾਂ ਦੇ ਨਾਲ ਉਹ ਮੜਾ ਫਰੰਦੇ ਵਿੱਚ ਨਸ਼ਿਆਂ ਦੇ ਵਿੱਚ ਸ਼ਰਾਬਾਂ ਦੇ ਵਿੱਚ ਕੁਆਬਾਂ ਦੇ ਵਿੱਚ ਕਲੱਬਾਂ ਦੇ ਵਿੱਚ ਮੈਂ ਪੱਜਾ ਫਿਰਦਾ ਰਿਆ ਤੇ ਜਿਹੜੇ ਆ ਇਹ ਸਾਨੂੰ ਸ਼ਿੰਨ ਦੇ ਵਿੱਚ ਛੱਡ ਕੇ ਚਲੇ ਗਏ ਇਸ ਸਰੀਰ ਦੇ ਵਿੱਚ ਜੋ ਵੀ ਜੀਵ ਪੀਜਦਾ ਹੈ ਜੋ ਵੀ ਕਰਮ ਕਰਦਾ ਹੈ ਉਹਨੂੰ ਵੱਡਣਾ ਪੈਂਦਾ ਹੈ ਉਹ ਉਹਨੂੰ ਆਪਣਾ ਜਿਹੜਾ ਕੀਤਾ ਕੋਣਾ ਪੈਂਦਾ ਹੈ ਨਾਨਕ ਪਰਮ ਸਰਨਾਗ ਦੀ ਚਰਨ ਗੋਇਤ ਪ੍ਰਪਤੀਤ ਜਿਨ੍ਹਾਂ ਦਾ ਰਾਖਾ ਤੇ ਦਿੱਤ ਗੁਰੂ ਬਣਦਾ ਹੈ ਗੁਰੂ ਉਹਨਾਂ ਨੂੰ ਪ੍ਰਭੂ ਦੇ ਚਰਨ ਰੂਪ ਜਹਾਜ਼ ਵਿੱਚ ਚੜਾ ਦਿੰਦਾ ਹੈ ਉਹ ਜੀਵ ਫਿਰ ਨਰਕ ਦੇ ਵਿੱਚ ਨਹੀਂ ਜਾਂਦੀ ਜਿਨ੍ਹਾਂ ਜੀਵਾਂ ਤੇ ਉਹ ਮਾਲਕ ਨਰੰਕਾਰ ਕਿਰਪਾ ਕਰਦਾ ਹੈ ਹਰੀ ਉਹਨਾਂ ਜੀਵਾਂ ਦੇ ਉਤੇ ਕਿਰਪਾ ਕਰਦਾ ਹੈ ਰਹਿਮਤ ਕਰਦਾ ਹੈ ਬਖਸ਼ਿਸ਼ ਕਰਦਾ ਹੈ ਉਹਨਾਂ ਜੀਵਾਂ ਨੂੰ ਫਿਰ ਨਰਕਾਂ ਦੇ ਵਿੱਚ ਨਹੀਂ ਜਾਂਦਾ ਜਾਣਾ ਪੈਂਦਾ ਸੇ ਭਾਦੋ ਹੀ ਨਰਕ ਨਾ ਪਾਈਐ ਗੁਰ ਰੱਖਣ ਵਾਲਾ ਹੀਤ ਉਹ ਨਰਕ ਵਿੱਚ ਨਹੀਂ ਪਾਈ ਜਾਂਦੀ ਕਿਉਂਕਿ ਗੁਰੂ ਦੀ ਕਿਰਪਾ ਦੇ ਨਾਲ ਉਹ ਪ੍ਰਭੂ ਦੀ ਸ਼ਰਨ ਦੇ ਵਿੱਚ ਆ ਜਾਂਦੇ ਨੇ ਜਿਹੜੇ ਵੀ ਜੀਵ ਪ੍ਰਭੂ ਦੀ ਸ਼ਰਨ ਦੇ ਵਿੱਚ ਆ ਜਾਂਦੇ ਨੇ ਉਹਨਾਂ ਨੂੰ ਨਰਕਾਂ ਦੇ ਵਿੱਚ ਨਹੀਂ ਜਾਣਾ ਪੈਂਦਾ ਵਾਰ-ਵਾਰ ਜਨਮ ਮਰਨ ਦਾ ਦੁੱਖ ਨਹੀਂ ਸਹਿਣਾ ਪੈਂਦਾ ਨਹੀਂ ਤਾਂ ਜੀਵ ਜੰਮਦੇ ਨੇ ਮਰਦੇ ਨੇ ਆਉਂਦੇ ਨਹੀਂ ਜਾਂਦੇ ਨੇ 84 ਲੱਖ ਦਾ ģੇੜਾ ਖੁੱਲਾ ਹੈ ਜੰਮ ਜੰਮ ਮਰੇ ਮਰੇ ਫਿਰ ਜੰਮੇ ਬਾਉਤ ਸਜਾਏ ਪਿਆ ਦੇਸ਼ ਲੰਮੀ ਜੰਮਣਾ ਮਰਨਾ ਪੈਂਦਾ ਹੈ ਆਉਣਾ ਪੈਂਦਾ ਹੈ 84 ਲੱਖ ਦਾ ਜੁਨਾ ਦਾ ਦੁੱਖ ਭੋਗਣਾ ਪੈਂਦਾ ਹੈ ਵਾਰ-ਵਾਰ ਜੁਨਾ ਦੇ ਵਿੱਚ ਆਉਂਦਾ ਹੈ ਜੀਵ ਜਾਂਦਾ ਹੈ ਮਰਦਾ ਹੈ ਜੰਮਦਾ ਹੈ